ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ, ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਬਿਜਲੀ ਬੋਰਡ ਨਾਲ ਰਿਲੇਟਡ ਮੋਸਟ ਇੰਪੋਰਟੈਂਟ MCQ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਣਗੇ। ਸਾਡੇ ਇਸ ਚੈਨਲ ਤੇ ਤੁਸੀਂ ਆਲ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ, ਜਿਵੇਂ ਕਿ Punjab police, Punjab patwari, PSSSB, VDO, Firman ਅਤੇ ਅਨੇਕਾਂ ਪੰਜਾਬ ਲੈਵਲ ਤੇ ਜੋ ਭਰਤੀਆਂ ਆਉਂਦੀਆਂ ਹਨ, ਉਹਨਾਂ ਦੀਆਂ ਵਧੀਆ ਤੋਂ ਵਧੀਆ ਸਮੁੱਚੇ ਢੰਗ ਨਾਲ ਕਲਾਸਾਂ ਇਸ ਚੈਨਲ ਤੇ ਤੁਹਾਨੂੰ ਦੇਖਣ ਲਈ ਮਿਲਣਗੀਆਂ ਜੀ। MCQ ਹੋ ਗਏ, PDF provide ਕਰਵਾਉਣੀ, ਸਭ ਕੁਝ ਤੁਹਾਨੂੰ ਇਸ ਚੈਨਲ ਤੇ ਮਿਲਦਾ ਹੈ। ਸੋ ਜਿਹੜੇ ਵੀ ਵੀਰ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਕੁਐਸਚਨ ਹੈ ਜੀ, ਬੈਟਰੀ ਦੀ ਕਪੈਸਿਟੀ ਦਾ ਕੀ ਯੂਨਿਟ ਹੁੰਦਾ ਹੈ? ਬੈਟਰੀ ਦੀ ਕਪੈਸਿਟੀ ਦਾ ਕੀ ਯੂਨਿਟ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਵੋਲਟ, ਦੂਸਰੀ ਹੈ ਕਿਲੋਵਾਟ, ਤੀਸਰੀ ਹੈ ਐਂਪੀਅਰ ਆਵਰ ਅਤੇ ਚੌਥੀ ਹੈ ਫੈਰਡ। ਤਾਂ ਇਸ ਦਾ ਦੋਸਤੋ ਸਹੀ ਆਨਸਰ ਹੋਏਗਾ ਐਂਪੀਅਰ ਆਵਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬੈਟਰੀ ਦੇ ਤੇਜ਼ਾਬ ਦੀ ਸਪੈਸੀਫਿਕ ਗ੍ਰੈਵਿਟੀ ਮਾਪਣ ਵਾਲੇ ਯੰਤਰ ਦਾ ਕੀ ਨਾਮ ਹੈ? ਬੈਟਰੀ ਦੇ ਤੇਜ਼ਾਬ ਦੀ ਸਪੈਸੀਫਿਕ ਗ੍ਰੈਵਿਟੀ ਮਾਪਣ ਵਾਲੇ ਯੰਤਰ ਦਾ ਕੀ ਨਾਮ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਸੈਲੋ ਟੈਸਟਰ, ਦੂਸਰੀ ਹੈ ਇਲੈਕਟ੍ਰਲ ਮੀਟਰ, ਤੀਸਰੀ ਹੈ ਹਾਈਗਰੋਮੀਟਰ ਅਤੇ ਚੌਥੀ ਹੈ ਹਾਈਡਰੋਮੀਟਰ। ਤਾਂ ਇਸ ਦਾ ਜੋ ਸਹੀ ਆਨਸਰ ਹੋ ਜਾਏਗਾ, ਉਹ ਹੈ ਹਾਈਡਰੋਮੀਟਰ। ਵੀਡੀਓ the and ਤੱਕ ਜ਼ਰੂਰ ਤੁਸੀਂ ਬਣੇ ਰਹਿਣਾ ਦੋਸਤੋ, ਬਹੁਤ ਹੀ ਮਹੱਤਵਪੂਰਨ ਗੱਲਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ। ਜਿਵੇਂ PSPCL ਦਾ ਪੇਪਰ ਬਹੁਤ ਨਜ਼ਦੀਕ ਹੈ, ਸਿਰਫ 10 ਤੋਂ 15 ਮਿੰਟ ਦੀ ਕਲਾਸ ਹੋਣ ਵਾਲੀ ਹੈ। ਕਲਾਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਨੈਕਸਟ ਕੁਐਸਚਨ ਹੈ ਜੀ, ਟਰਾਂਸਫਾਰਮਰ ਵਿੱਚ ਬਰੀਦਰ ਕਿਸ ਕੰਮ ਲਈ ਹੁੰਦਾ ਹੈ? ਹੁਣ ਟਰਾਂਸਫਾਰਮਰ ਦੇ ਨਾਲ ਇੱਕ ਬਰੀਦਰ ਲੱਗਿਆ ਹੁੰਦਾ ਹੈ, ਜਿਹਨੂੰ ਗਲਾਸ ਦਾ ਕਹਿ ਦਿੰਦੇ ਆ, ਉਹ ਕਿਸ ਕੰਮ ਲਈ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਜੀ। ਪਹਿਲੀ ਹੈ ਬਾਹਰੋਂ ਅੰਦਰ ਜਾਣ ਵਾਲੀ ਹਵਾ ਦੀ ਨਮੀ ਚੂਸਣ ਲਈ, ਦੂਸਰੀ ਹੈ ਟਰਾਂਸਫਾਰਮਰ ਦੇ ਤੇਲ ਨੂੰ ਫਿਲਟਰ ਕਰਨ ਲਈ, ਤੀਸਰੀ ਹੈ ਬਾਹਰੋਂ ਆਉਣ ਵਾਲੀ ਹਵਾ ਨੂੰ ਠੰਡਾ ਕਰਨ ਲਈ ਅਤੇ ਚੌਥੀ ਹੈ ਟਰਾਂਸਫਾਰਮਰ ਦੇ ਤੇਲ ਨੂੰ ਆਕਸੀਜਨ ਦੇਣ ਲਈ।
ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਬਾਹਰੋਂ ਅੰਦਰ ਜਾਣ ਵਾਲੀ ਹਵਾ ਦੀ ਨਮੀ ਚੂਸਣ ਲਈ। ਬਿਲਕੁਲ ਸਹੀ ਆਨਸਰ ਇਸ ਦਾ ਹੋ ਜਾਏਗਾ। ਤੁਸੀਂ ਰੀਡ ਡਾਊਨ ਕਰ ਲਓ ਆਪੋ ਆਪਣੀ ਨੋਟਬੁੱਕ ਤੇ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਟੈਪ ਅਪ ਟਰਾਂਸਫਾਰਮਰ ਨਾਲ ਕੀ ਵੱਧਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਪਾਵਰ, ਦੂਸਰੀ ਹੈ ਪਾਵਰ ਫੈਕਟਰ, ਤੀਸਰੀ ਹੈ ਕਰੰਟ ਅਤੇ ਚੌਥੀ ਹੈ ਵੋਲਟੇਜ। ਇਸ ਦਾ ਸਹੀ ਆਨਸਰ ਹੈ ਵੋਲਟੇਜ। ਵੋਲਟੇਜ, ਰਾਈਟ ਦੋਸਤੋ। ਗੱਲ ਕਰੀਏ ਨੈਕਸਟ ਕੁਐਸਚਨ ਦੀ, ਕਰੰਟ ਟਰਾਂਸਫਾਰਮਰ ਹੇਠ ਲਿਖਿਆਂ ਵਿੱਚੋਂ ਕਿਸ ਯੰਤਰ ਨਾਲ ਵਰਤਿਆ ਜਾਂਦਾ ਹੈ? ਕਰੰਟ ਟਰਾਂਸਫਾਰਮਰ ਹੇਠ ਲਿਖਿਆਂ ਵਿੱਚੋਂ ਕਿਸ ਯੰਤਰ ਨਾਲ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ ਐਮਮੀਟਰ, ਦੂਸਰੀ ਹੈ ਵਾਟ ਮੀਟਰ, ਤੀਸਰੀ ਹੈ ਵਾਟ ਆਵਰ ਮੀਟਰ ਤੇ ਚੌਥੀ ਹੈ ਉਪਰੋਕਤ ਵਿੱਚੋਂ ਹਰ ਇੱਕ ਨਾਲ। ਤਾਂ ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਉਹ ਹੈ ਐਮਮੀਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਤਿੰਨ ਫੇਜ਼ ਚਾਰ ਤਾਰ ਅਨਬੈਲੈਂਸਡ ਲੋਡ ਸਿਸਟਮ ਵਿੱਚੋਂ ਬਿਜਲੀ ਮਾਪਣ ਦਾ ਕਿਹੜਾ ਤਰੀਕਾ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ 3 ਵੋਲਟ ਮੀਟਰ ਤਰੀਕਾ, ਦੂਸਰੀ ਹੈ ਐਮ ਮੀਟਰ ਤਰੀਕਾ, ਤੀਸਰੀ ਹੈ 2 ਵਾਟ ਮੀਟਰ ਤਰੀਕਾ ਅਤੇ ਚੌਥੀ ਹੈ 3 ਵਾਟ ਮੀਟਰ ਤਰੀਕਾ। ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਜੀ 3 ਵਾਟ ਮੀਟਰ ਤਰੀਕਾ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪੰਜਾਬ ਵਿੱਚ ਬਿਜਲੀ ਦੀ ਫ੍ਰੀਕੁਐਂਸੀ ਕਿੰਨੀ ਹੈ? ਤਾਂ ਪੰਜਾਬ ਦੇ ਵਿੱਚ ਫ੍ਰੀਕੁਐਂਸੀ ਹੈ 50 ਹਰਟਜ਼। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ? ਖਪਤਕਾਰ ਦਾ ਲੋਡ ਕਿਸ ਯੂਨਿਟ ਵਿੱਚ ਮਾਪਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਵੋਲਟ, ਦੂਸਰੀ ਹੈ ਐਮਮੀਟਰ, ਤੀਸਰੀ ਹੈ ਐਂਪੀਅਰ ਆਵਰ ਅਤੇ ਚੌਥੀ ਹੈ ਕਿਲੋਵਾਟ। ਇਸ ਦਾ ਸਹੀ ਆਨਸਰ ਹੋ ਜਾਏਗਾ ਦੋਸਤੋ ਕਿਲੋਵਾਟ। ਕਿਲੋਵਾਟ।
ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 66 kV line ਵਿੱਚ ਕਿਹੜੇ ਕਿਸਮ ਦੇ ਇੰਸਟਰੂਮੈਂਟ ਵਰਤੇ ਜਾਂਦੇ ਹਨ ਜਾਂ ਇਨਸੂਲੇਟਰ ਵਰਤੇ ਜਾਂਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਸ਼ੈਕਲ ਟਾਈਪ, ਦੂਸਰੀ ਹੈ ਐਗ ਟਾਈਪ, ਤੀਸਰੀ ਹੈ ਪਿਨ ਟਾਈਪ ਅਤੇ ਚੌਥੀ ਹੈ ਸਸਪੈਂਸ਼ਨ ਟਾਈਪ। ਤਾਂ ਇਸ ਦਾ ਦੋਸਤੋ ਰਾਈਟ ਆਨਸਰ ਹੋ ਜਾਏਗਾ ਸਸਪੈਂਸ਼ਨ ਟਾਈਪ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਆਮ ਤੌਰ ਤੇ ਫਿਊਜ਼ ਦੇ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਆਮ ਤੌਰ ਤੇ ਫਿਊਜ਼ ਕਿਸ ਕੰਮ ਲਈ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਕਰੰਟ ਨੂੰ ਲਿਮਿਟ ਕਰਨ ਲਈ, ਦੂਸਰੀ ਹੈ ਵੋਲਟੇਜ ਨੂੰ ਲਿਮਿਟ ਕਰਨ ਲਈ, ਤੀਸਰੀ ਹੈ ਪਾਵਰ ਫੈਕਟਰ ਨੂੰ ਲਿਮਿਟ ਕਰਨ ਲਈ ਤੇ ਚੌਥੀ ਹੈ ਉਪਰੋਕਤ ਵਿੱਚੋਂ ਕੋਈ ਨਹੀਂ। ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਕਰੰਟ ਨੂੰ ਲਿਮਿਟ ਕਰਨ ਲਈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਅਰਥ ਜ਼ਮੀਨ ਦੀ ਰਜਿਸਟਿਵਿਟੀ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਦੋਸਤੋ, ਤੁਸੀਂ ਸਾਡੀ ਇਸ ਵੀਡੀਓ ਨਾਲ ਜੁੜੇ ਰਹੋ। ਇੱਕ ਤਰੀਕਾ ਦੱਸਾਂਗਾ ਜਿੱਥੋਂ ਤੁਸੀਂ ਸਾਡੀਆਂ PDF download ਕਰ ਸਕਦੇ ਹੋ। ਕਈ ਮੇਰੇ ਵੀਰਾਂ ਦਾ, ਸਟੂਡੈਂਟ ਦਾ ਕਮੈਂਟ ਆਉਂਦੇ ਨੇ ਕਿ ਸਾਨੂੰ ਸਰ PDF provide ਕਰਾਓ, ਤਾਂ PDF provide ਕਰਾਉਣ ਦਾ ਲਾਸਟ ਤੇ ਮੈਂ ਤੁਹਾਨੂੰ ਤਰੀਕਾ ਦੱਸਾਂਗਾ ਕਿੱਥੋਂ ਤੁਸੀਂ ਸਾਡੀਆਂ PDF ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ। ਅਰਥ ਜ਼ਮੀਨ ਦੀ ਰਜਿਸਟਿਵਿਟੀ ਮਾਪਣ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਮੈਗਰ, ਦੂਸਰੀ ਹੈ ਐਮੀਟਰ, ਤੀਸਰੀ ਹੈ ਵੋਲਟਮੀਟਰ ਅਤੇ ਚੌਥੀ ਹੈ ਅਰਥ ਟੈਸਟਰ। ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਦੋਸਤੋ ਅਰਥ ਟੈਸਟਰ, ਅਰਥ ਟੈਸਟਰ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 2 ਨੰਬਰ 10 ਓਮ ਦੀਆਂ ਰੈਜ਼ਿਸਟੈਂਸ ਨੂੰ ਸਮਾਂਤਰ ਲਗਾਉਣ ਨਾਲ ਸਰਕਟ ਦਾ ਕੁੱਲ ਰੈਜ਼ਿਸਟੈਂਸ ਕਿੰਨਾ ਹੋਵੇਗਾ? ਤਾਂ ਦੋ ਰੈਜ਼ਿਸਟੈਂਸ ਸਮਾਂਤਰ ਹੋਣ ਤਾਂ ਉਹਨਾਂ ਨੂੰ ਸੇਮ ਹੋਣ ਤਾਂ ਉਹਨਾਂ ਨੂੰ ਆਪਾਂ ਅੱਧ ਕਰ ਦੇਣਾ ਹੁੰਦਾ ਹੈ। 10 ਓਮ 10 ਓਮ। ਇਸ ਦਾ ਰਾਈਟ ਆਨਸਰ ਕਿੰਨਾ ਹੋ ਜਾਏਗਾ ਆਪਾਂ ਨੂੰ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, 5। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਿਸਟਮ ਦਾ ਵੱਧ ਤੋਂ ਵੱਧ ਪਾਵਰ ਫੈਕਟਰ ਕੀ ਹੁੰਦਾ ਹੈ? ਸਿਸਟਮ ਦਾ ਵੱਧ ਤੋਂ ਵੱਧ ਪਾਵਰ ਫੈਕਟਰ ਕੀ ਹੁੰਦਾ ਹੈ? ਤਾਂ ਪਾਵਰ ਫੈਕਟਰ ਹੁੰਦਾ ਹੈ 1 cos phi।
ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਵੰਡ ਪ੍ਰਣਾਲੀ ਵਿੱਚ ਟਰਾਂਸਫਾਰਮਰ ਕਿਸ ਕੰਮ ਵਾਸਤੇ ਵਰਤੋਂ ਵਿੱਚ ਆਉਂਦੇ ਹਨ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਵੱਧ ਵੋਲਟੇਜ ਲੈਣ ਲਈ, ਦੂਸਰੀ ਹੈ ਘੱਟ ਵੋਲਟੇਜ ਲੈਣ ਲਈ, ਤੀਸਰੀ ਹੈ ਉਹੀ ਵੋਲਟੇਜ ਲੈਣ ਲਈ, ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਜੀ ਘੱਟ ਵੋਲਟੇਜ ਲੈਣ ਲਈ, ਘੱਟ ਵੋਲਟੇਜ ਲੈਣ ਲਈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਬਿਜਲੀ ਦੀ ਅੱਗ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੇ ਤਰੀਕੇ ਨਾਲ ਕਾਬੂ ਪਾਇਆ ਜਾ ਸਕਦਾ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਪਾਣੀ ਨਾਲ, ਦੂਸਰੀ ਹੈ ਆਕਸੀਜਨ ਨਾਲ, ਤੀਸਰੀ ਹੈ ਰੇਤ ਨਾਲ, ਤੇ ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਇਸ ਦਾ ਸਹੀ ਆਨਸਰ ਹੋ ਜਾਏਗਾ ਜੀ ਰੇਤ ਨਾਲ, ਰੇਤ ਨਾਲ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਦੋਸਤੋ ਨੈਕਸਟ ਕੁਐਸਚਨ ਦੀ। ਹੇਠ ਲਿਖਿਆਂ ਵਿੱਚੋਂ ਕਿਸ ਬਲਬ ਰੈਜ਼ਿਸਟੈਂਸ ਜ਼ਿਆਦਾ ਹੋਵੇਗੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਆ ਜੀ। ਪਹਿਲੀ ਹੈ 10 ਵਾਟ, ਦੂਸਰੀ ਹੈ 25 ਵਾਟ, ਤੀਸਰੀ ਹੈ 40 ਵਾਟ ਤੇ ਚੌਥੀ ਹੈ 60 ਵਾਟ। ਇਸ ਦਾ ਸਹੀ ਆਨਸਰ ਹੋ ਜਾਏਗਾ 10 ਵਾਟ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। 2000 ਵਾਟ ਹੀਟਰ ਨਾਲ 1 ਘੰਟੇ ਵਿੱਚ ਬਿਜਲੀ ਦੀ ਕਿੰਨੀ ਖਪਤ ਹੋਵੇਗੀ? ਹਾਂਜੀ, 2000 ਵਾਟ ਦਾ ਹੀਟਰ ਨਾਲ 1 ਘੰਟੇ ਵਿੱਚ ਬਿਜਲੀ ਦੀ ਕਿੰਨੀ ਖਪਤ ਹੋਵੇਗੀ? ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਜੀ 2000 ਬਟਾ 1000, 1 ਕਿਲੋ ਵਿੱਚ 3 ਜ਼ੀਰੋ ਨਾਲ 3 ਜ਼ੀਰੋ ਕਟੇਗਾ, ਆਨਸਰ ਰਹੇਗਾ 2, ਤਾਂ 2 ਯੂਨਿਟ ਦੀ ਖਪਤ ਹੋਵੇਗੀ। ਇਸ ਦਾ ਰਾਈਟ ਆਨਸਰ ਹੋ ਜਾਏਗਾ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 3 ਫੇਜ਼ LT supply ਲਈ ਕਿੰਨੀਆਂ ਤਾਰਾਂ ਵਰਤੀਆਂ ਜਾਂਦੀਆਂ ਹਨ? 3 ਫੇਜ਼ LT supply ਲਈ ਕਿੰਨੀਆਂ ਤਾਰਾਂ ਵਰਤੀਆਂ ਜਾਂਦੀਆਂ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ। ਪਹਿਲੀ ਹੈ 2, ਦੂਸਰੀ ਹੈ 3 ਤੇ ਚੌਥੀ ਹੈ 4। ਤਾਂ ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਜੀ 4। ਠੀਕ ਹੈ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਸਟੇ ਵਿੱਚ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ? ਸਟੇ ਵਿੱਚ ਐਗ ਇਨਸੂਲੇਟਰ ਕਿਸ ਲਈ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਜੀ, ਪੋਲ ਨੂੰ ਬਚਾਉਣ ਲਈ, ਸਟੇ ਨੂੰ ਬਚਾਉਣ ਲਈ, ਤੀਸਰੀ ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਲਈ, ਜਾਂ ਚੌਥੀ ਕੋਈ ਨਹੀਂ। ਸਟੇ ਦਾ ਮਤਲਬ ਸਮਝਦੇ ਹੋ? ਸਟੇ ਐਗ ਜਿਹੜਾ ਜਿਵੇਂ ਇੱਕ ਪੋਲ ਹੋ ਗਿਆ, ਇਹਨੂੰ ਇੱਕ ਫੜਨ ਵਾਸਤੇ ਇੱਕ ਸਟੇ ਲੱਗੀ ਹੁੰਦੀ ਹੈ। ਇੱਥੇ ਜੋ ਲੱਗਾ ਹੁੰਦਾ ਉਸ ਨੂੰ ਕਹਿੰਦੇ ਹਨ ਐਗ, ਜੋ ਪੋਰਸਲੀਨ ਦਾ ਬਣਿਆ ਹੁੰਦਾ ਹੈ। ਤਾਂ ਉਹ ਕਿਸ ਕੰਮ ਲਈ ਵਰਤਿਆ ਜਾਂਦਾ, ਕਿਸ ਲਈ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਸਟੇ ਵਿੱਚ ਲੀਕੇਜ ਕਰੰਟ ਨੂੰ ਰੋਕਣ ਲਈ, ਮਤਲਬ ਇੱਥੋਂ ਕਰੰਟ ਪਾਸ ਨਾ ਹੋਵੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਵੰਡ ਲਾਈਨ ਵਿੱਚ ਸਟੇ ਕਿਸ ਲਈ ਵਰਤੀ ਜਾਂਦੀ ਹੈ? ਵੰਡ ਲਾਈਨ ਵਿੱਚ ਸਟੇ ਕਿਸ ਲਈ ਵਰਤੀ ਜਾਂਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਪੋਲ ਨੂੰ ਹਾਦਸੇ ਤੋਂ ਬਚਾਉਣ ਲਈ, ਦੂਸਰੀ ਹੈ ਬਿਜਲੀ ਬਚਾਉਣ ਲਈ, ਤੀਸਰੀ ਹੈ ਪੋਲ ਨੂੰ ਸਿੱਧਾ ਰੱਖਣ ਲਈ ਅਤੇ ਚੌਥੀ ਹੈ ਪਸ਼ੂਆਂ ਨੂੰ ਪੋਲਾਂ ਨਾਲ ਬੰਨ੍ਹਣ ਲਈ। ਤਾਂ ਇਸ ਦਾ ਸਹੀ ਆਨਸਰ ਹੈ ਜੀ ਪੋਲ ਨੂੰ ਸਿੱਧਾ ਰੱਖਣ ਲਈ, ਪੋਲ ਨੂੰ ਸਿੱਧਾ ਰੱਖਣ ਲਈ। ਮੋਸਟ ਇੰਪੋਰਟੈਂਟ ਕੁਐਸਚਨ ਮੈਂ ਤੁਹਾਨੂੰ ਕਰਵਾ ਰਿਹਾ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕੰਡਿਊਟ ਵਾਇਰਿੰਗ ਕਿਉਂ ਕੀਤੀ ਜਾਂਦੀ ਹੈ? ਸੋਹਣੀ ਦਿਸਣ ਲਈ, ਬਿਜਲੀ ਬਚਾਉਣ ਲਈ, ਅੱਗ ਤੋਂ ਬਚਾਉਣ ਲਈ। ਇਸ ਦਾ ਸਹੀ ਆਨਸਰ ਹੋ ਜਾਏਗਾ ਜੀ ਅੱਗ ਤੋਂ ਬਚਾਉਣ ਲਈ। ਠੀਕ ਹੈ ਦੋਸਤੋ, ਅੱਗ ਤੋਂ ਬਚਾਉਣ ਲਈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, 1000 ਵਾਟ ਦੇ ਹੀਟਰ ਲਈ 200 ਵੋਲਟ ਤੇ ਕਿੰਨੀ ਰੈਜ਼ਿਸਟੈਂਸ ਹੋਵੇਗੀ? 1000 ਵਾਟ ਦੇ ਹੀਟਰ ਲਈ 200 ਵੋਲਟ ਤੇ ਕਿੰਨੀ ਰੈਜ਼ਿਸਟੈਂਸ ਹੋਵੇਗੀ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, 2 ਓਹਮ, 4 ਓਹਮ, 20 ਓਹਮ ਜਾਂ 40 ਓਹਮ। ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਜੀ 40 ਓਹਮ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ, ਜਦੋਂ ਲਾਈਨ ਦਾ ਕੰਡਕਟਰ ਅਰਥ ਕੀਤੀ ਧਾਤ ਨਾਲ ਲੱਗ ਜਾਂਦਾ ਹੈ ਤਾਂ ਸਰਕਟ ਵਿੱਚ ਕੀ ਹੋਵੇਗਾ? ਕਰੰਟ ਨਹੀਂ ਚੱਲੇਗਾ, ਕਰੰਟ ਅਰਥ ਵੱਲ ਨੂੰ ਜਾਏਗਾ ਜਾਂ ਉਪਰੋਕਤ ਦੋਨੋਂ ਜਾਂ ਕੋਈ ਨਹੀਂ। ਤਾਂ ਇਸ ਦਾ ਸਹੀ ਆਨਸਰ ਹੈ ਕਰੰਟ ਹਮੇਸ਼ਾ ਅਰਥ ਵੱਲ ਨੂੰ ਜਾਏਗਾ। ਕਰੰਟ ਹਮੇਸ਼ਾ ਸ਼ਾਰਟ ਪਾਥ ਲੈਂਦਾ ਹੈ, ਅਰਥ ਵੱਲ ਨੂੰ ਜਾਏਗਾ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕਪੈਸਿਟਰ ਬੈਂਕ ਦੀ ਸਮਰੱਥਾ ਵਧਾਉਣ ਲਈ ਕਪੈਸਿਟਰ ਯੂਨਿਟ ਕਿਸ ਵਿਧੀ ਨਾਲ ਜੋੜੇ ਜਾਂਦੇ ਹਨ? ਕਪੈਸਿਟਰ ਬੈਂਕ ਦੀ ਸਮਰੱਥਾ ਵਧਾਉਣ ਲਈ ਕਪੈਸਿਟਰ ਯੂਨਿਟ ਕਿਸ ਵਿਧੀ ਨਾਲ ਜੋੜੇ ਜਾਂਦੇ ਹਨ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਸੀਰੀਜ਼ ਵਿੱਚ, ਸੀਰੀਜ਼ ਪੈਰਲਲ ਵਿੱਚ, ਉਪਰੋਕਤ ਵਿੱਚੋਂ ਕੋਈ ਨਹੀਂ ਜਾਂ ਪੈਰਲਲ। ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਜੀ ਪੈਰਲਲ ਵਿੱਚ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇੱਕ ਹਾਰਸ ਪਾਵਰ ਕਿੰਨੇ ਵਾਟ ਦੇ ਬਰਾਬਰ ਹੁੰਦੇ ਹਨ? ਇੱਕ ਹਾਰਸ ਪਾਵਰ ਕਿੰਨੇ ਵਾਟ ਦੇ ਬਰਾਬਰ ਹੁੰਦੇ ਹਨ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, 1000 ਵਾਟ, 546 ਵਾਟ, 746 ਵਾਟ ਜਾਂ 846 ਵਾਟ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 746 ਵਾਟ। ਰਾਈਟ ਦੋਸਤੋ, ਨੈਕਸਟ ਕੁਐਸਚਨ ਹੈ ਜੀ, ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ? ਪਾਵਰ ਫੈਕਟਰ ਵਧਾਉਣ ਲਈ ਕੀ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਰਜਿਸਟਰ, ਦੂਸਰੀ ਹੈ ਕੰਡਕਟਰ, ਤੀਸਰੀ ਹੈ ਕਪੈਸਿਟਰ। ਤਾਂ ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਉਹ ਹੈ ਕਪੈਸਿਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਰੇਲ ਪੋਲਾਂ ਤੇ ਵੱਧ ਤੋਂ ਵੱਧ ਕਿੰਨੀ ਵੋਲਟੇਜ ਤੱਕ ਦੀ ਲਾਈਨ ਖਿੱਚੀ ਜਾ ਸਕਦੀ ਹੈ? ਰੇਲ ਪੋਲਾਂ ਤੇ ਵੱਧ ਤੋਂ ਵੱਧ ਕਿੰਨੀ ਵੋਲਟੇਜ ਤੱਕ ਦੀ ਲਾਈਨ ਖਿੱਚੀ ਜਾ ਸਕਦੀ ਹੈ? 11 kV ਤੱਕ, 132 kV ਤੱਕ ਜਾਂ 220 kV ਤੱਕ? ਇਸ ਦਾ ਸਹੀ ਆਨਸਰ ਹੈ ਉਹ ਹੈ 132 kV ਤੱਕ, 132 kV ਤੱਕ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਲਾਈਨ ਨੂੰ ਡੈੱਡ ਕਰਨ ਜਾਂ ਸੈਕਸ਼ਨ ਬਣਾਉਣ ਲਈ ਕਿਹੜਾ ਸਟਰਕਚਰ ਵਰਤਿਆ ਜਾਂਦਾ ਹੈ? 2 ਰੇਲ ਪੋਲ, 3 ਰੇਲ ਪੋਲ ਜਾਂ 4 ਰੇਲ ਪੋਲ? ਇਸ ਦਾ ਸਹੀ ਆਨਸਰ ਹੋ ਜਾਏਗਾ ਜੀ 4 ਰੇਲ ਪੋਲ। ਰੇਲ ਪੋਲ ਦਾ ਮਤਲਬ ਸਮਝਦੇ ਹੋ? ਜੋ ਲੋਹੇ ਦੇ ਪੋਲ ਬਣੇ ਹੁੰਦੇ ਹਨ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ ਆਪਾਂ, ਸਿੱਧੀ ਟਰਾਂਸਮਿਸ਼ਨ ਲਾਈਨ ਦੇ ਵਿਚਕਾਰ ਕਿਹੜਾ ਸਟਰਕਚਰ ਵਰਤਿਆ ਜਾਂਦਾ ਹੈ? ਸਿੱਧੀ ਟਰਾਂਸਮਿਸ਼ਨ ਲਾਈਨ ਦੇ ਵਿੱਚ ਕਿਹੜਾ ਸਟਰਕਚਰ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਆ ਜੀ, ਪਹਿਲੀ ਹੈ 2 ਰੇਲ ਪੋਲ, ਦੂਸਰੀ ਹੈ 3 ਰੇਲ ਪੋਲ, ਚੌਥੀ ਹੈ 4 ਰੇਲ ਪੋਲ ਤੇ ਪੰਜਵੀਂ ਹੈ ਕੋਈ ਨਹੀਂ, ਸੌਰੀ ਚੌਥੀ ਹੈ ਕੋਈ ਨਹੀਂ। ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਜੀ ਉਹ ਹੈ 2 ਰੇਲ ਪੋਲ, 2 ਰੇਲ ਪੋਲ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਪਿਨ ਇਨਸੂਲੇਟਰ ਦੀ ਵਰਤੋਂ ਕਿੰਨੇ ਕੇਵੀ ਲਾਈਨ ਤੱਕ ਕੀਤੀ ਜਾਂਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ, ਪਹਿਲੀ ਹੈ 11 kV ਤੱਕ, ਦੂਸਰੀ ਹੈ 33 kV ਤੱਕ, ਤੀਸਰੀ ਹੈ 66 kV ਤੱਕ ਅਤੇ ਚੌਥੀ ਹੈ 132 kV ਤੱਕ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ 33 kV ਤੱਕ।
ਠੀਕ ਹੈ ਦੋਸਤੋ, ਇਹ ਸੀ ਅੱਜ ਦੀ ਸਾਡੀ ਵੀਡੀਓ। ਤਾਂ ਮੈਂ ਤੁਹਾਨੂੰ ਵੀਡੀਓ ਤੇ ਸ਼ੁਰੂ ਵਿੱਚ ਦੱਸਿਆ ਸੀ ਕਿ PDF ਕਿਵੇਂ ਲੈਣੀਆਂ ਹਨ, ਮੈਂ ਤੁਹਾਨੂੰ ਦੱਸ ਦਿਆਂਗਾ। ਤਾਂ ਮੈਂ ਤੁਹਾਨੂੰ ਦੱਸ ਰਿਹਾ ਦੋਸਤੋ, ਵੀਡੀਓ ਤੁਸੀਂ ਪੂਰੀ ਜ਼ਰੂਰ ਦੇਖਣੀ ਹੈ, ਲਾਈਕ ਸ਼ੇਅਰ ਜ਼ਰੂਰ ਕਰਨਾ ਹੈ ਅਤੇ ਕਮੈਂਟ ਦੇ ਵਿੱਚ ਆਪਣਾ ਮੋਬਾਈਲ ਨੰਬਰ ਲਿਖ ਕੇ ਭੇਜ ਦਿਓ ਪਲੱਸ PDF, ਤਾਂ ਤੁਹਾਨੂੰ ਉਸ ਮੋਬਾਈਲ ਨੰਬਰ WhatsApp ਤੇ ਤੁਹਾਨੂੰ PDF provide ਕਰਵਾ ਦਿੱਤੀ ਜਾਏਗੀ ਇਹ ਵਾਲੀ ਜੀ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Thank you very much.